ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨ ਦੇ ਮਕਸਦ ਤਹਿਤ ਐਸਐਸਪੀ ਗੁਰਦਾਸਪੁਰ ਹਰੀਸ਼ ਦਾਇਮਾ ਦੀ ਅਗਵਾਈ ਹੇਠ ਅੱਜ ਪੰਜਾਬ ਪੁਲਿਸ ਅਤੇ ਬੀਐਸਐਫ ਦੇ ਜਵਾਨਾਂ ਵੱਲੋਂ ਸਰਹੱਦੀ ਖੇਤਰਾਂ ਬਹਿਰਾਮਪੁਰ, ਦੌਰਾਗਲਾ ਆਦਿ ਵਿਖੇ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਥਾਣਾ ਬਹਿਰਾਮਪੁਰ ਤੋਂ ਸ਼ੁਰੂ ਹੋਇਆ। ਐਸਐਸਪੀ ਨੇ ਇਸ ਸਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਭਾਰਤੀ ਚੋਣ ਕਮਿਸ਼ਨ ਵੱਲੋਂ ਜੋ ਲੋਕ ਸਭਾ ਚੋਣਾਂ ਦਾ ਐਲਾਨ ਕੀਤਾ ਗਿਆ ਹੈ, ਜਿਸ ਤੋਂ ਬਾਅਦ ਪੂਰੇ ਦੇਸ਼ ਵਿੱਚ ਆਦਰਸ਼ ਚੋਣ ਜ਼ਾਬਤਾ ਲਾਗੂ ਹੋ ਗਿਆ ਹੈ। ਉਨ੍ਹਾਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਦਰਸ਼ ਚੋਣ ਜ਼ਾਬਤੇ ਦੀ ਸਖਤੀ ਨਾਲ ਪਾਲਣਾ ਕੀਤੀ ਜਾ ਰਹੀ ਹੈ ਅਤੇ ਚੋਣ ਅਮਲੇ ਵਿੱਚ ਸ਼ਾਮਿਲ ਵੱਖ ਵੱਖ ਪਾਰਟੀਆਂ ਨੂੰ ਮੀਟਿੰਗਾਂ ਕਰਕੇ ਆਦਰਸ਼ ਚੋਣ ਜ਼ਾਬਤੇ ਦੀਆਂ ਹਦਾਇਤਾਂ ਤੋਂ ਜਾਣੂ ਕਰਵਾ ਦਿੱਤਾ ਗਿਆ ਹੈ। ਉਨ੍ਹਾਂ ਕਿਹਾ ਕਿ ਅੱਜ ਦੇ ਫਲੈਗ ਮਾਰਚ ਦਾ ਮੰਤਵ ਲੋਕਾਂ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਕਰਨਾ ਹੈ। ਐਸਐਸਪੀ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਦੀ ਸਮੁੱਚੀ ਟੀਮ ਇਹਨਾਂ ਚੋਣਾਂ ਨੂੰ ਨਿਰਪੱਖ ਢੰਗ ਨਾਲ ਕਰਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਉਨ੍ਹਾਂ ਕਿਹਾ ਕਿ ਲੋਕਾਂ ਨੂੰ ਕਿਸੇ ਤੋਂ ਵੀ ਡਰਨ ਜਾਂ ਦਬਾਅ ਵਿੱਚ ਆਉਣ ਦੀ ਬਿਲਕੁਲ ਵੀ ਜ਼ਰੂਰਤ ਨਹੀਂ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਦੇ ਵਿੱਚ ਫਲੈਗ ਮਾਰਚ ਅਸੀਂ ਸ਼ੁਰੂ ਕਰ ਰਹੇ ਹਨ। ਅ, ਇੱਥੋਂ ਸਾਡੇ ਕੋਲ ਬੀਐਸਐਫ ਦੀ ਵੀ ਜਿਹੜੀ ਪਲਟੂਨਸ ਹੈਗੀ ਉਹ ਵੀ ਹੈ ਤੇ ਐਸਐਸਜੀ ਦੀ ਔਰ ਡਿਸਟ੍ਰਿਕਟ ਪੁਲਿਸ ਦੀ ਫੋਰਸ ਜਿਹੜੀ ਉਹ ਵੀ ਮੌਜੂਦ ਹਨ। ਅ, ਅਸੀਂ ਇੱਥੋਂ ਸਟਾਰਟ ਕਰਕੇ ਬਹਿਰਾਮਪੁਰ ਜਿਹੜਾ ਟਾਊਨ ਹੈ ਉੱਥੋਂ ਫਲੈਗ ਮਾਰਚ ਸ਼ੁਰੂ ਕਰਾਂਗੇ ਤੇ ਬਾਰਡਰ ਦੇ ਜਿੰਨੇ ਵੀ ਅ, ਨਾਕੇ ਹੈ, ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਹੈ, ਉਹ ਸਾਰੇ ਕਵਰ ਕਰਾਂਗੇ ਤੇ ਜਿਹੜੇ ਮੇਨ ਜੰਕਸ਼ਨਸ ਹੈਗੇ ਜਿੱਥੇ ਆਪਣੀ ਸੜਕ ਬਾਰਡਰ ਦੇ ਪੈਰਲਲ ਚੱਲਦੀ ਹੈ, ਉਹ ਪੂਰੀ ਕਵਰ ਕਰਦੇ ਹੋਏ ਅਸੀਂ ਇਹਨੂੰ ਦੁਰੰਗਲਾ ਦੇ ਵਿੱਚ ਕੰਪਲੀਟ ਕਰਾਂਗੇ। ਅ, ਸਾਡੀ ਗਿਣਤੀ ਆਪਟੀਮਮ ਹੀ ਹੈਗੀ। ਆਲਰੇਡੀ ਦਸ ਸਾਡੇ ਸੈਕੰਡ ਲਾਈਨ ਆਫ ਡਿਫੈਂਸ ਨਾਕੇ ਜਿਹੜੇ ਹੈਗੇ ਉਹ ਆਪਰੇਸ਼ਨਲ ਹੈ। ਅਸੀਂ ਉਹਨੂੰ ਸਟਰੈਂਥਨ ਕੀਤਾ ਹੈ। ਉਹ ਬੀਐਸਐਫ ਦੇ ਨਾਲ ਹੁਣ ਜੁਆਇੰਟ ਪੈਟਰੋਲਿੰਗ ਕੀਤੀ ਜਾ ਰਹੀ ਹੈ। ਇਸ ਜੁਆਇੰਟ ਪੈਟਰੋਲਿੰਗ ਦਾ ਪਰਪਸ ਇਹੀ ਹੈ ਕਿ ਸਾਡੀ ਜਿਹੜੀ ਇਨਫੋਰਮੇਸ਼ਨ ਹੈ ਜਿਹੜੀ ਉਹ ਸਾਂਝੀ ਹੋਣੀ ਚਾਹੀਦੀ ਹੈ, ਤਾਂ ਕਿ ਕਿੱਥੇ ਵੀ ਕੋਈ ਇਨਪੁਟ ਆਂਦੀ ਹੈ ਤਾਂ ਉਹਨਾਂ ਨੂੰ ਵੀ ਪਤਾ ਹੋਊਗਾ ਕਿ ਕਿੱਥੇ ਇਹਦੇ ਤੇ ਵਰਕ ਕਰਨਾ ਹੈ, ਸਾਨੂੰ ਵੀ ਪਤਾ ਹੁੰਦਾ ਹੈ। ਅਸੀਂ ਕੋਆਰਡੀਨੇਸ਼ਨ ਦੇ ਨਾਲ ਕੰਮ ਕਰਾਂਗੇ ਤੇ ਲੋਕਾਂ ਦੇ ਵਿੱਚ ਵੀ ਇੱਕ ਚੰਗਾ ਮੈਸੇਜ ਜਾਏਗਾ ਇਸ ਦੇ ਨਾਲ। ਐਂਡ ਜਿਹੜੇ ਐਂਟੀ ਸੋਸ਼ਲ ਐਲੀਮੈਂਟਸ ਹੈਗੇ, ਜਿਹੜੇ ਚੁਣਾਵ ਨੂੰ ਪ੍ਰਭਾਵਿਤ ਕਰਨਾ ਚਾਹੁੰਦੇ ਹੈ ਜਾਂ ਫਿਰ ਅਕ੍ਰੋਸ ਦਾ ਬਾਰਡਰ ਆਪਣੇ ਦੁਸ਼ਮਣ ਹੈਗੇ, ਤਾਂ ਉਹਨਾਂ ਨੂੰ ਵੀ ਇੱਕ ਅ, ਇਸ ਚੀਜ਼ ਦਾ ਚੰਗਾ ਮੈਸੇਜ ਰਹੇਗਾ ਕਿ ਫੋਰਸ ਪੂਰੀ ਤਰ੍ਹਾਂ ਮੁਸਤੈਦ ਹੈ ਤੇ ਆਪਣੇ ਬਾਰਡਰ ਸਿਕਿਉਰਡ ਹੈ। ਜੇ ਐਂਡ ਕੇ ਦੇ ਨਾਲ ਜਿਹੜਾ ਸਾਡਾ ਪਠਾਨਕੋਟ ਡਿਸਟ੍ਰਿਕਟ ਲੱਗਦਾ ਹੈ, ਗੁਰਦਾਸਪੁਰ ਦੀ ਡਾਇਰੈਕਟਲੀ ਤੋਂ ਬਾਉਂਡਰੀ ਨਹੀਂ ਲੱਗਦੀ, ਬਟ ਸਾਡੀ ਇੱਕ ਇੰਟਰ ਕੋਆਰਡੀਨੇ ਇੰਟਰ ਸਟੇਟ ਕੋਆਰਡੀਨੇਸ਼ਨ ਮੀਟਿੰਗ ਹੋਈ ਸੀ ਕੁਝ ਇੱਕ ਹਫ਼ਤੇ ਪਹਿਲਾਂ। ਉਹਦੇ ਵਿੱਚ ਅਸੀਂ ਡਿਸਕਸ ਕੀਤਾ ਸੀ ਜਿਹੜੇ ਵੀ ਸਾਡੇ ਕ੍ਰਿਮੀਨਲ ਹੈਗੇ ਜੋ ਜੇ ਐਂਡ ਕੇ ਜਾ ਕੇ ਛੁਪਦੇ ਹਨ ਜਾਂ ਉਹਨਾਂ ਦੇ ਕ੍ਰਿਮੀਨਲ ਜੋ ਇੱਥੇ ਆਉਂਦੇ ਆ, ਉਹਨਾਂ ਦੇ ਲਈ ਅਸੀਂ ਲਿਸਟਾਂ ਵਗੈਰਾ ਸ਼ੇਅਰ ਕੀਤੀ ਹੈ ਤੇ ਅਸੀਂ ਐਫਰਟਸ ਕਰ ਰਹੇ ਹਾਂ ਉਹਨਾਂ ਨੂੰ ਫੜ ਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾਏ ਜਿਹੜੀ ਕੰਸਰਨ ਪੁਲਿਸ ਹੈ।
ਇਸ ਤੋਂ ਇਲਾਵਾ ਜਿਹੜੇ ਪਠਾਨਕੋਟ ਦੇ ਨਾਲ ਸਾਡਾ ਬਾਰਡਰ ਲੱਗਦਾ ਹੈ, ਉੱਥੇ ਅਸੀਂ ਮਿਰਰ ਨਾਕੇ ਲਾਏ ਹੈ ਕਿ ਇੱਕ ਸੜਕ ਦੇ ਇੱਕ ਪਾਸੇ ਉਹਨਾਂ ਦਾ ਨਾਕਾ ਹੁੰਦਾ ਹੈ ਤੇ ਦੂਜੀ ਪਾਸੇ ਸਾਡਾ ਨਾਕਾ ਹੁੰਦਾ ਹੈ, ਤਾਂ ਕਿ ਅਸੀਂ ਦੋਨੋਂ ਥਾਂ ਦਾ ਜਿਹੜਾ ਟ੍ਰੈਫਿਕ ਹੈ ਉਹਨੂੰ ਚੈੱਕ ਕਰ ਸਕੀਏ। ਲੋਕਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਅਸੀਂ ਕਿ ਲੋਕ ਬੜੇ ਨਿਸ਼ਚਿੰਤ ਰਹਿਣ ਤੇ ਬਿਲਕੁਲ ਵੀ ਅਫਵਾਹ ਤੇ ਧਿਆਨ ਨਾ ਦੇਣ। ਕੋਈ ਵੀ ਚੀਜ਼ ਦਾ ਕਲੈਰੀਫਿਕੇਸ਼ਨ, ਕੋਈ ਉਹਨਾਂ ਨੂੰ ਲੱਗਦਾ ਹੈ ਕੋਈ ਇਨਫੋਰਮੇਸ਼ਨ ਸ਼ੇਅਰ ਕਰਨੀ ਹੈ ਜਾਂ ਕਿਸੇ ਗਲਤ ਇਨਫੋਰਮੇਸ਼ਨ, ਕਈ ਵਾਰ ਰੂਮਰਸ ਫੈਲਦੇ ਹੈ, ਰੂਮਰਸ ਤੇ ਧਿਆਨ ਨਾ ਦੇਣ ਤੇ ਪੁਲਿਸ ਦੇ ਨਾਲ ਸਾਂਝੀ ਕਰੇ ਆਪਣੀ ਇਨਫੋਰਮੇਸ਼ਨ ਤੇ ਪੁਲਿਸ ਦੇ ਨਾਲ ਆਪਣਾ।